ਤੁਸੀਂ ਦੇਖ ਰਹੇ ਹੋ INSAF TV. ਤਾਂ ਇਸ ਵੇਲੇ ਬਟਾਲਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਬਟਾਲਾ ਪੁਲਿਸ ਨੂੰ ਲੱਗੀ ਵੱਡੀ ਕਾਮਯਾਬੀ ਹੱਥ। ਦੱਸ ਦਈਏ ਕਿ ਬਟਾਲਾ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ 10 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਤਿੰਨ ਗਰੁੱਪਾਂ ਵਿੱਚ ਗ੍ਰਿਫਤਾਰ ਕੀਤੇ ਲੋਕਾਂ ਵਿੱਚ ਲੁਟੇਰੇ, ਡਰੱਗ ਪੈਡਲਰ ਅਤੇ ਅਵੈਧ ਹਥਿਆਰ ਰੱਖਣ ਵਾਲੇ ਅਪਰਾਧੀ ਸ਼ਾਮਿਲ ਹਨ ਅਤੇ 10 ਔਰਤਾਂ ਵੀ ਸ਼ਾਮਲ ਹਨ, ਜਿਨ੍ਹਾਂ ਉੱਪਰ ਕੇਸ ਦਰਜ ਕੀਤੇ ਗਏ ਹਨ। ਅੱਜ ਬਟਾਲਾ ਪੁਲਿਸ ਨੇ ਵੱਡੇ ਪੈਮਾਨੇ ਤੇ ਕਾਰਵਾਈ ਕਰਦੇ ਹੋਏ ਅਪਰਾਧੀ ਗਤੀਵਿਧੀਆਂ ਵਿੱਚ ਸ਼ਾਮਲ 10 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ। ਇਹਨਾਂ ਤੋਂ ਇਲਾਵਾ 10 ਮਹਿਲਾਵਾਂ ਦੇ ਖਿਲਾਫ ਕੇਸ ਦਰਜ ਕੀਤੇ ਗਏ ਹਨ। ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਗਏ ਸਾਰੇ ਲੋਕ ਤਿੰਨ ਅਲੱਗ-ਅਲੱਗ ਗੈਂਗਾਂ ਵਿੱਚ ਸੰਬੰਧਿਤ ਸਨ, ਜਿਨ੍ਹਾਂ ਵਿੱਚ ਅਵੈਧ ਹਥਿਆਰ ਰੱਖਣ ਵਾਲੇ, ਡਰੱਗ ਪੈਡਲਰ ਅਤੇ ਲੁਟੇਰਾ ਗੈਂਗ ਸ਼ਾਮਿਲ ਹਨ। ਲੁਟੇਰਾ ਗੈਂਗ ਦੇ ਗ੍ਰਿਫਤਾਰ ਕੀਤੇ ਸਾਰੇ ਲੋਕ ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਗ੍ਰਿਫਤਾਰ ਕੀਤੇ ਗਏ ਲੋਕਾਂ ਵਿੱਚ 6 ਲੋਕਾਂ ਕੋਲੋਂ 6 ਪਿਸਤੌਲ, 64 ਕਾਰਤੂਸ, 28 ਗ੍ਰਾਮ ਹੀਰੋਇਨ ਅਤੇ 500 ਨਸ਼ੀਲੀ ਗੋਲੀਆਂ ਦੇ ਇਲਾਵਾ ਇਹਨਾਂ ਲੋਕਾਂ ਦੁਆਰਾ ਅਪਰਾਧਿਕ ਗਤੀਵਿਧੀਆਂ ਵਿੱਚ ਇਸਤੇਮਾਲ ਚਾਰ ਕਾਰਾਂ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਉੱਥੇ ਇਸ ਪੂਰੀ ਘਟਨਾ ਸੰਬੰਧੀ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਹੋਇਆਂ ਆਈਜੀ ਬਾਰਡਰ ਰੇਂਜ ਸੁਰਿੰਦਰਪਾਲ ਸਿੰਘ ਪਰਮਾਰ ਨੇ ਪ੍ਰੈਸ ਕਾਨਫਰੰਸ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਲੁਟੇਰਾ ਗੈਂਗ ਵਿੱਚ ਪੰਜ ਲੋਕਾਂ ਦੇ ਇਲਾਵਾ ਇਸ ਗੈਂਗ ਵਿੱਚ ਹੋਰ ਲੋਕਾਂ, ਜਿਨ੍ਹਾਂ ਵਿੱਚ 10 ਮਹਿਲਾਵਾਂ ਸ਼ਾਮਿਲ ਹਨ, ਦੇ ਖਿਲਾਫ ਪੰਜਾਬ ਅਤੇ ਹਰਿਆਣਾ ਵਿੱਚ 37 ਅਪਰਾਧਿਕ ਮਾਮਲੇ ਦਰਜ ਹਨ। ਆਈਜੀ ਨੇ ਦੱਸਿਆ ਕਿ ਬਟਾਲਾ ਵਿੱਚ 23 ਅਤੇ 24 ਨਵੰਬਰ ਨੂੰ 9ਵੀਂ 10ਵੀਂ ਦੇ ਮੇਲੇ ਦੇ ਦੌਰਾਨ ਪੁਲਿਸ ਦੁਆਰਾ ਕੀਤੀ ਜਾ ਰਹੀ ਚੈਕਿੰਗ ਵਿੱਚ ਇਹ ਗਿਰੋਹ ਹੱਥੇ ਚੜ੍ਹਿਆ ਸੀ। ਇਸ ਗਰੋਹ ਦੀ ਕਾਰਜਪ੍ਰਣਾਲੀ ਇਹ ਹੈ ਕਿ ਗਰੋਹ ਦੇ ਮੈਂਬਰ ਮੇਲਿਆਂ ਵਿੱਚ ਜਾ ਕੇ ਲੋਕਾਂ ਦੀਆਂ ਜੇਬਾਂ ਕੱਟਦੇ ਸਨ, ਪਰਸ, ਸੋਨਾ ਅਤੇ ਪੈਸਾ ਚੁਰਾਉਂਦੇ ਸਨ। ਇਹਨਾਂ ਦੇ ਇਲਾਵਾ ਲੋਕਾਂ ਨੂੰ ਡਰਾਉਣ ਧਮਕਾਉਣ ਦੇ ਅਤੇ ਗਾੜੀਆਂ ਖੋਹਣ ਵਿੱਚ ਇਹਨਾਂ ਦਾ ਜ਼ਿਆਦਾ ਹੱਥ ਹੈ ਅਤੇ ਡਰੱਗਸ ਵੀ ਇਹ ਲੋਕ ਵੇਚਦੇ ਹਨ।
10 ਬੰਦੇ ਪਕੜੇ ਗਏ ਨੇ। ਇਹਨਾਂ ਕੋਲੋਂ 6 pistol, 64 cartridges, 28 gram heroin, intoxicant tablets, ਚਾਰ ਕਾਰਾਂ, ਇੱਕ ਮੋਟਰਸਾਈਕਲ ਤੇ ਬਾਕੀ ਪਾਕਟ ਕਟਰ ਪਕੜੇ ਗਏ ਨੇ। ਇਸ ਗੈਂਗ ਦੇ 10 ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ, ਜਿਨ੍ਹਾਂ ਵਿੱਚ ਪੰਜਾਬ, ਹਰਿਆਣਾ ਦੇ ਬਾਕੀ ਦੇ ਏਰੀਆਜ਼ ਦੇ ਵਿੱਚ ਪਹਿਲਾਂ ਹੀ 37 ਕ੍ਰਿਮੀਨਲ ਕੇਸ ਰਜਿਸਟਰਡ ਨੇ। They operate in the groups and all that. ਜਿੱਥੇ ਵੀ ਗੈਦਰਿੰਗ ਹੁੰਦੀ ਆ, ਕੋਈ ਮੇਲਾ ਹੁੰਦਾ ਜਾਂ ਕਿਸੇ ਤਰ੍ਹਾਂ ਦੀ ਗੈਦਰਿੰਗ ਹੁੰਦੀ, ਉੱਥੇ ਜਾ ਕੇ ਆਪਰੇਟ ਕਰਦੇ ਨੇ। ਲੋਕਾਂ ਨੂੰ ਲੁੱਟਦੇ ਸੀ, ਮਾਰਦੇ ਸੀ ਤੇ ਸਨੈਚਿੰਗ ਕਰਦੇ ਸੀਗੇ। ਇਹਦੇ ਨਾਲ ਇਹਨਾਂ ਨੂੰ, ਇਸ ਗੈਂਗ ਨੂੰ ਪਕੜਨ ਨਾਲ ਤੇ ਇਹਨਾਂ ਦੇ ਬਾਕੀ ਮੈਂਬਰ ਪਕੜਨ ਨਾਲ there will be quite a relief in the whole of the state of Punjab, because ਜਿਹੜਾ ਇਹ ਗੈਂਗ ਸੀਗਾ ਪੂਰੇ ਦੇ ਪੂਰੇ ਇਹ ਸਾਰੇ ਪੰਜਾਬ ਦੇ ਵਿੱਚ ਹੀ ਆਪਰੇਟ ਕਰਦੇ ਸੀਗੇ। ਐਸਐਸਪੀ ਬਟਾਲਾ ਤੇ ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਕਿ ਇਹਨਾਂ ਨੂੰ ਨਿਊਟਰਲਾਈਜ਼ ਕਰ ਦਿੱਤਾ। ਇਹਨਾਂ ਕੋਲੋਂ 6 ਵੈਪਨ ਪਕੜ ਲਏ ਨੇ, 10 ਬੰਦੇ ਪਕੜ ਲਏ ਨੇ, ਹਾਲੇ ਹੋਰ ਵੀ ਪਕੜਨ ਵਾਲੇ ਰਹਿੰਦੇ ਨੇ। Over a period of time, during the course of investigation, we will apprehend them also.
Thank you.
Sir, ਇਹ ਕਿੰਨੇ ਗੈਂਗ ਦੇ ਹੈਗੇ ਨੇ ਬੰਦੇ?
ਇਹ ਤਿੰਨ ਗੈਂਗ ਸੈਪਰੇਟਲੀ ਆਪਰੇਟ ਕਰਦੇ ਸੀਗੇ। ਜਿਹੜਾ ਡਿਟੇਲ ਤੁਹਾਨੂੰ ਪ੍ਰੈਸ ਨੋਟ ਦਿੱਤਾ, ਉਹਦੇ 'ਚ ਸਾਰੀ।
ਜਿਹੜੇ ਗੈਂਗ ਹੈ, ਕੋਈ ਗੈਂਗਸਟਰ ਟਾਈਪ ਨੇ ਕਿ ਕਿੱਦਾਂ ਦੇ, ਜਿੱਦਾਂ ਕਿ ਜੱਗੂ ਗੈਂਗ ਦੇ ਨੇ ਜਾਂ?
ਨਹੀਂ, ਉਹ ਨਹੀਂ ਹੈ। ਇਹ ਇਹਨਾਂ ਦਾ basic purpose is economic gain only for that matter. It doesn't have to do with the organized. ਇਹ ਆਰਗੇਨਾਈਜ਼ਡ ਕ੍ਰਾਈਮ ਤੇ ਹੈ, ਲੇਕਿਨ not to that extent, not anti national, but based on economics and all that. They want to have economics.
sir, 37 ਇਹਨਾਂ ਦੇ ਕੇਸ ਰਜਿਸਟਰ ਨੇ, ਉਹਨਾਂ ਵਿੱਚ ਕੋਈ ਵੱਡੇ ਜਿੱਦਾਂ ਮਰਡਰ ਦੇ ਵੀ ਹੈਗੇ ਜਾਂ ਕੋਈ ਜਿੱਦਾਂ ਚੋਰੀ ਚੋਰੀ ਵਗੈਰਾ?
ਨਹੀਂ, ਚੋਰੀ ਅੱਜ ਦਾ ਹੈਗਾ what do you call as, ਲੁੱਟ ਖੋਹ ਦੇ ਮਸਲੇ ਹੈਗੇ ਨੇ।
ਮਰਡਰ ਵਗੈਰਾ ਸਰ ਕੁਛ ਇੱਦਾਂ?
ਨਹੀਂ, ਮਰਡਰ ਹਲੇ ਆਇਆ ਨਹੀਂ, ਕਿਉਂਕਿ ਉੱਥੋਂ ਟਾਈਮ ਚਾਹੀਦਾ ਥੋੜਾ ਇੰਟਰੋਗੇਸ਼ਨ ਲਈ।
ਸਰ, ਗੈਂਗ ਦੇ ਹੋਰ ਵੀ ਬੰਦੇ ਅੱਗੇ ਹੈਗੇ ਨੇ?
ਹਾਂਜੀ, ਐਟ ਲਾਰਜ ਨੇ, ਉਹ ਵੀ ਪਕੜੇ ਜਾਣਗੇ।
ਸਰ, ਇਸ ਗੈਂਗ 'ਚ ਲੇਡੀਜ਼ ਵੀ ਸ਼ਾਮਲ ਨੇ?
ਲੇਡੀ ਡੈਫੀਨਿਟਲੀ ਸ਼ਾਮਲ ਨੇ। Ladies form a very good percentage of the criminals in this gang.